ਮੈਂ ਕਦੀ ਨਾ ਗੱਲ ਹੀ ਕਰਦਾ ਜੀ ਅੱਜ ਦੇ ਹਿਸਾਬ ਨਾਲ ਆਪਣੇ ਦੀਏ ਦੇ ਹਿਸਾਬ ਨਾਲ ਗੁਰ ਸਾਹਿਬ ਦੀ ਦੇਖੋ ਇਹਨੇ ਥੋੜਾ ਜਿਹਾ ਜੇ ਕਰ ਦਿੱਤਾ ਸੀਗਾ ਮੈਂ ਜਿੰਨੇ ਵੀ ਸਾਡੇ 1.5 ਸੈਂਟਰ ਹੈ ਉੱਥੇ ਮੈਂ ਲਾ ਲਾ ਜਿਹੜਾ ਐਸਐਸਪੀ ਹੁੰਦਾ ਜਿਹੜਾ ਉਹਦਾ ਕੋਈ ਜੁਨੀਅਰ ਭੇਜਦਾ ਨਾ ਉਹ ਕੋ ਉਹ ਨਾਲ ਦਾ ਕੇ ਨਾ ਮੁੰਡੇ ਸਾਹਮਣੇ ਕੋਈ ਨਾ ਬੱਚੇ ਰਸਾ ਕਰਦਾ ਹੁੰਦੀ ਕੀ ਕਰਦਾ ਦਿੱਤਾ ਕਰਦਾ ਠੋਮੇ ਦਾ ਨਾਮ ਜਿਹੜਾ ਜਿਹੜਾ ਕੋਲ ਕਰਦਾ ਨਾ ਮੁੰਡਾ ਦਿੱਤਾ ਅੱਜ ਤੱਕ ਤਾਂ ਇਹ ਰਾਜਾਇਕੇ ਸਰਪਸ ਨੇ ਨਾ ਉਹਨਾਂ ਕਿਹਾ ਵੀ ਤੁਸੀਂ ਜੋ ਸਾਡਾ ਐਗਜ਼ਾਮਪਲ फॉर्मल इन्फॉर्मेशन का ही मिल सकती है खैर अभी मैं टू कट द लॉन्ग स्टोरी शॉर्ट मैं मतलब आई से इट विद अ लॉट ऑफ रिग्रेट एक्चुअली इट्स नॉट अबाउट पंजाब सो इट शुड नॉट बी टेकन इन द नेगेटिव सेंस दुनिया के बीच जितने भी कितने है गलत ये गोल्डन रूल है कि जिस चीज की डिमांड होएगी ना वो चीज सप्लाई रहेगी बी एट ड्रग्स बी एट प्रोस्टिट्यूशन जेडी चीज की डिमांड है तो उधर से जेडी पुलिस है वो सप्लाई रिडक्शन ਨੇ ਕਰ ਪਾਇਆ ਕਿ ਜਿਹਦੀ ਜਿਹੜੇ ਉਹਦੇ ਨਾਲ ਕੋਰਸਪੋਂਡੈਂਟ ਉਹਦੀ ਦੀਮਾਨ ਰੱਖਣੀ ਹੋਈ ਵੀ ਜਿਹੜੀ ਕਿ ਆਪਾਂ ਨੇ ਕਰ ਲਈਆਂ ਉਹਦੀ ਜਿੱਥੇ ਨੇ ਕਰਨੀਆ ਪੁਰਾਣੀ ਤੋਂ ਸਟਾਫ ਨੇ ਕਰਨੀਆ ਅਸੀਂ ਕਰ ਲਈਆ ਤੇ ਅਸੀਂ ਆਪਦੇ ਕੰਮ ਕਰਾਂਗੇ ਜੇ ਇਹ ਪੋਸਟ ਕਰ ਸਕਦੀ ਹੁੰਦੀ ਤੇ ਕਿਸੇ ਦੀ ਚੱਲਦੀ ਜੀ ਜੇ ਇਹ ਰਹਿਣਾ ਦੀ ਕੰਟਰੋਲ ਡਾਇਰੈਕਟਰੀ ਹੈ ਤੇ ਅੱਜ ਵੀ ਜਿਹਨਾਂ ਦੇ ਵਿੱਚ ਮੋਬਾਈਲ ਮਿਲਦੇ ਆ ਤੇ ਆਧਵੀ ਜਿਹਨਾਂ ਨੂੰ ਰਿਸ਼ੇ ਮਿਲ ਰਿਹਾ ਫਿਰ ਉਹ ਜਿਹੜੀ ਪਾਲੇ ਕਿ ਡਰਾਈ ਦੇ ਰਿਹਾ ਕਿੰਨੀ ਘਟੇ ਜੇ ਹੁੰਦੀ ਹੈ ਜੀ ਕਿ ਨਾ ਕੋ ਦਾ ਸਟਾਫ ਹੁੰਦਾ ਤੇ ਜੇ ਉੱਥੇ ਨਹੀਂ ਕਰ ਸਕਦੇ ਚੌਂਕਾ ਤੇ ਕਰਾਂਗੇ ਆਪਾਂ ਜਿੰਨੀ ਦਾ ਡਿਮਾਂਡ ਰਹੇਗੀ ਉਹ ਇਸ ਤਰ੍ਹਾਂ ਦੀ ਵੀ ਸਪਲਾਈ ਉਹ ਕੋਲ ਇਸ ਜਿਹੜਾ ਨਾ IPS ਰੇਟ ਹੈ ਮੇਨਰ ਹੱਟ ਪੰਜਾਬ ਦਾ ਸਭ ਤੋਂ ਵੱਡਾ ਦੁਕਾਨਦਾਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਬਰਾਲੇ ਕਰਿਆ ਨਸ਼ਾ ਆ ਰਿਹਾ ਜੀ ਪਾਕਿਸਤਾਨ ਤੋਂ ਆ ਰਿਹਾ ਡਰੋਨ ਰਾਹੀਂ ਆ ਰਿਹਾ ਉਹ ਸੈਕਟਰ ਗਵਰਨਮੈਂਟ ਨੇ ਕੰਟਰੋਲ ਕਰਨਾ ਨਸ਼ਾ ਆ ਰਿਹਾ ਗੁਜਰਾਤ ਤੋਂ ਆ ਰਿਹਾ ਮਹਾਰਾਸ਼ਟਰ ਤੋਂ ਆ ਰਿਹਾ ਜਿਹੜਾ ਉੱਥੇ ਜਿਹੜੇ ਤੁਹਾਡੇ ਜਿੰਨੇ ਵੀ ਪੋਰਟਸ ਆ ਗਏ ਉੱਥੋਂ ਆ ਰਿਹਾ ਦੂਜੀਆਂ ਸਟੇਟਸ ਤੋਂ ਆ ਰਿਹਾ ਪੰਜਾਬ ਦੇ ਵਿੱਚ ਨਸ਼ਾ ਬਾਹਰੋਂ ਆ ਰਿਹਾ ਜਿਹੜਾ ਮੈਡੀਕਲ ਨਸ਼ਾ ਜਿਵੇਂ ਤੁਹਾਡੇ ਬਦੀ ਦੇ ਵਿੱਚ ਫੈਕਟਰੀਆਂ ਸੀ ਉੱਥੋਂ ਆਉਂਦਾ ਸੀਗਾ ਜੀ ਇਹਦੇ ਵਾਸਤੇ ਜਿਹੜਾ ਹੈਗਾ ਪੁਲਿਸ ਆਪਣਾ ਆਪਣੇ ਤਰੀਕੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੀ ਆ ਬਹੁਤ ਬੰਦੇ ਫੜਿਆ ਉਹਨਾਂ ਨੇ ਖੈਰੋ ਨਾਲ ਫੜਿਆ ਪੁਲਿਸ ਆਪਣਾ ਪੂਰੀ ਕੋਸ਼ਿਸ਼ ਕਰਦੀ ਆ ਤੰਦੇਈ ਦਾ ਤੇ ਆਪਾਂ ਵੀ ਆਪਣਾ ਯੋਗਦਾਨ ਪਾਈ ਆ ਜੀ ਇਹਦੇ ਵਿੱਚ ਜਿਹੜੀ ਡਿਮਾਂਡ ਰਿਡਕਸ਼ਨ ਹੈ ਪਾਰਪਲ ਕਰਦੀ ਆ ਖਾਰਮ ਰਿਡਕਸ਼ਨ ਹੈ ਜਿਹੜੇ ਟੀਕੇ ਲਾਂਦੇ ਆ ਉਹਨਾਂ ਨੂੰ ਮੈਂ ਬੇਇੱਜ਼ਤੀ ਕਰਦਾ ਜਿੰਨੇ ਵੀ ਜਿਹੜਾ ਵੀ ਮੇਰੀ ਆਵਾਜ਼ ਸੁਣਦਾ ਵੀ ਜਿਹੜਾ ਬੱਚਾ ਟੀਕਾ ਲਾਂਦਾ ਉਹਨੂੰ ਸਾਡੇ ਕੋਲ ਲਿਆਓ ਅਸੀਂ ਉਹਨੂੰ ਦਾਖਲ ਕਰਾਂਗੇ ਸਿਹਤ ਵਿਭਾਗ ਦੇ ਕਰਮਚਾਰੀ ਨਾਲ ਕੰਟੈਕਟ ਕਰੋ ਉਹਦੇ ਉਹਦੇ ਟੀਕੇ ਲਾਣੇ ਬੰਦ ਕਰਾ ਕੇ ਗੋਲੀਆਂ ਤੇ ਪਾ ਦਾਂਗੇ ਗੋਲੀਆਂ ਛਡਾ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ ਇਹ ਅਸੀਂ ਸਾਰਾ ਕੁਝ ਕਰਾਂਗੇ ਪੰਜਾਬ ਸਰਕਾਰ ਕਮਿਟਡ ਹੈ ਇਹਦੇ ਵਾਸਤੇ ਮਾਨ ਸਾਹਿਬ ਜਿਹੜੇ ਕਿੰਨੇ ਇਥੇ ਤੋੜ ਕੇ ਦੇਖੋ ਨਸ਼ਾ ਸੜਾ ਉਹਦੇ ਵਾਸਤੇ ਨਵੀਂ ਨਵੀਂ ਜਿਹੜੀ ਪੌਲਸੀ ਲੈ ਕੇ ਆ ਰਹੇ ਆ ਨਵੀਂ ਪੌਲਸੀ ਵਿੱਚ ਉਹਨੂੰ ਡੀ ਉਹਦਾ ਨਸ਼ਾ ਛਡਾ ਕੇ ਉਹਨੂੰ ਉਹਦੀ ਉਹਦੀ ਕਾਉਂਸਲਿੰਗ ਕਰਕੇ ਫੈਮਿਲੀ ਕਾਉਂਸਲਿੰਗ ਕਰਕੇ ਉਹਨੂੰ ਕੋਲ ਕੰਮਸ ਖਾ ਕੇ ਕੰਮ ਤੇ ਲਾਣਾ ਖੇਡਣ ਲਾਣਾ ਕਿਸੇ ਉਹਨੂੰ ਚੰਗੇ ਕੰਮ ਚੰਗੇ ਪਾਸੇ ਲਾਣਾ ਤੇ ਜਿਹੜੇ ਤੇ ਨਸ਼ਾ ਵੇਚਣ ਵਾਲੇ ਆ ਚੱਪਮਾਰ ਆ ਉਹਨਾਂ ਨੂੰ ਸਾਰਿਆਂ ਨੂੰ ਪਾਹੇ ਲਾਣਾ ਸੋ ਇਹ ਉਹਨਾਂ ਨੂੰ ਜਿਹੜਾ ਜਿਲ੍ਹਾ ਦੇ ਵਿੱਚ ਰੱਖਣਾ ਲੇਕਿਨ ਜਿਹੜਾ ਨਸ਼ਾ ਕਰਦਾ ਹੈ ਉਹ ਮਰੀਜ਼ ਹੈ ਉਹਦੇ ਉਹਦੇ ਨਾਲ ਅੰਦਰਦੀ ਨਾਲ ਉਹ ਡੀਕਨੋਲਾਈਜ਼ ਕਰ ਰਿਹਾ ਜੀ ਨਵੀਂ ਪਾਲਿਸੀ ਲੈ ਕੇ ਆ ਰਹੇ ਆ ਇਸੇ ਤਰ੍ਹਾਂ ਬੱਚਿਆਂ ਵਿੱਚ ਸੂ ਸਾਈਡ ਦੀ ਟ੍ਰੈਂਡੈਂਸੀ ਆ ਉਹਦੇ ਵਾਸਤੇ ਪਾਲਿਸੀ ਲੈ ਕੇ ਆ ਰਹੇ ਆ ਅਸੀਂ ਇੱਕ ਪੂਰਾ ਇੱਕ ਰੋਬਸਟ ਜਿਹੜਾ ਮੈਕੈਨਿਜ਼ਮ ਬਣਾ ਕੇ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਰੱਖਿਓ ਸਾਡਾ ਸਾਥ ਦਿਓ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆਪਣੇ ਪਿੰਡ ਨੂੰ ਆਪਣੇ ਮੱਲੇ ਨੂੰ ਨਸ਼ਾ ਮੁਕਤ ਕਰੋ ਸ਼ੁਰੂਆਤ ਆਪਣੇ ਘਰ ਤੋਂ ਕਰੋ ਆਪਣੇ ਘਰ ਤੋਂ ਆਪਣੇ ਪਿੰਡ ਤੋਂ ਆਪਣੇ ਮੱਲੇ ਤੋਂ ਜੇ ਆਪਾਂ ਇਹ ਕਰਾਂਗੇ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ ਬਹੁਤ